ਨਾਭਾ ਵਿਖੇ ਬਾਬਾ ਸ਼੍ਰੀ ਚੰਦ ਜੀ ਅਖਾੜਾ ਘਮੰਡਾ ਦਾਸ ਜੀ ਅਲਾਬੇਰੀ ਅੰਮ੍ਰਿਤਸਰ ਵੱਲੋਂ ਵਿਸ਼ਾਲ ਅੱਖਾਂ ਦਾ ਮੁਫਤ ਕੈਂਪ ਅਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ 300 ਤੋਂ ਜ਼ਿਆਦਾ ਮਰੀਜ਼ਾਂ ਨੇ ਆਪਣੀਆਂ ਅੱਖਾਂ ਦਾ ਚੈੱਕਅਪ ਕਰਵਾਇਆ। ਸੋ ਕੈਂਪ ਦੇ ਵਿੱਚ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਸ਼ਿਰਕਤ ਕੀਤੀ ਹੈ, ਤਾਂ ਉਹਨਾਂ ਨੇ ਇਸ ਕੈਂਪ ਦੀ ਸ਼ਲਾਘਾ ਕੀਤੀ ਹੈ। ਤਾਂ ਦੇਵਮਾਨ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਉੱਤੇ ਬਾਬੇ ਨਾਨਕ ਦੀ ਦਰਗਾਹ ਤੇ ਕੋਈ ਬਚ ਨਹੀਂ ਸਕਦਾ। ਬਾਬੇ ਨਾਨਕ ਦਾ ਕੈਮਰਾ 24 ਘੰਟੇ ਚੱਲਦਾ ਹੈ। ਜੋ ਚੰਗਾ ਕੰਮ ਕਰੇਗਾ ਉਸ ਦਾ ਵੀ ਫਲ ਮਿਲੇਗਾ, ਜੋ ਮਾੜਾ ਕੰਮ ਕਰੇਗਾ ਉਸ ਦਾ ਵੀ ਫਲ ਮਿਲੇਗਾ।
ਨਾਭਾ ਦੇ ਵਿੱਚ ਅੱਖਾਂ ਦਾ ਬਹੁਤ ਵੱਡਾ ਕੈਂਪ ਜਿਹੜਾ ਜੀ ਅਖਾੜਾ ਘੁਮੰਡਾ ਦਾਸ 12 ਅਖਾੜੇ ਨੇ ਜੀ, ਤੇ ਉਹਨਾਂ ਦੇ ਵਿੱਚ ਇੱਕ ਹੈ। ਬਹੁਤ ਹੀ ਵੱਡਾ ਉਪਰਾਲਾ ਬਾਬਾ ਜੀ ਦਾ ਤੇ ਮੇਰੇ ਛੋਟੇ ਵੀਰ ਯਾਦਵਿੰਦਰ ਜਾਦੂ ਜੀ ਦਾ, ਤੇ ਨਾਭਾ ਦੇ ਵਿੱਚ ਇਹ ਪਹਿਲੀ ਵਾਰ ਏਡੇ ਵੱਡੇ ਪੱਧਰ ਤੇ ਅੱਖਾਂ ਦਾ ਮੁਫਤ ਕੈਂਪ ਜਿਹੜਾ ਜੀ ਉਹ ਲਾਇਆ ਜਾ ਰਿਹਾ। ਸਿਰਫ ਕੈਂਪ ਨਹੀਂ ਲਾਇਆ ਜਾ ਰਿਹਾ, ਜਿੰਨੇ ਵੀ ਮਰੀਜ਼ ਆਉਣਗੇ ਉਹਨਾਂ ਦਾ ਪ੍ਰੋਪਰ ਵੇ ਨਾਲ ਆਉਣ ਜਾਣ ਦਾ ਖਰਚਾ, ਰੁਕਣ ਦਾ ਖਰਚਾ, ਖਾਣ ਪੀਣ ਦਾ ਖਰਚਾ, ਜਦੋਂ ਤੱਕ ਉਹਨਾਂ ਨੂੰ ਨਜ਼ਰ ਨਹੀਂ ਬਣ ਜਾਂਦੀ ਉਦੋਂ ਤੱਕ ਉਹਨਾਂ ਨੂੰ ਪ੍ਰੋਪਰ ਟਰੇਸ ਕਰਕੇ ਉਹਨਾਂ ਦਾ ਪ੍ਰੋਪਰ ਮੁਕੰਮਲ ਇਲਾਜ ਜਿਹੜਾ ਉਹ ਕੀਤਾ ਜਾਏਗਾ। ਸੋ ਅੱਜ ਹੁਣ ਤੱਕ ਤਕਰੀਬਨ 300 ਦੇ ਆਸ-ਪਾਸ ਪੇਸ਼ੈਂਟ ਜਿਹੜੇ ਆ ਇੱਥੇ ਪਹੁੰਚੇ ਆ ਤੇ ਉਹਨਾਂ ਦਾ ਬਹੁਤ ਬਰੀਕੀ ਦੇ ਨਾਲ ਮੁਆਇਨਾ ਹੋ ਰਿਹਾ, ਉਹਨਾਂ ਦਾ ਨਾਮ ਨੋਟ ਕੀਤਾ ਜਾ ਰਿਹਾ, ਜਿਨ੍ਹਾਂ ਨੂੰ ਹਲਕੀ ਫੁਲਕੀ ਮੈਡੀਸਨ ਦੀ ਜ਼ਰੂਰਤ ਆ ਮੈਡੀਸਨ ਦਿੱਤੀ ਜਾ ਰਹੀ ਹੈ ਔਰ ਇਹ ਸਾਰਾ ਕੁਝ ਬਿਲਕੁਲ ਫ੍ਰੀ ਹੈ ਜੀ। ਔਰ ਇਹ ਬਾਬਾ ਜੀ ਸਾਡੇ ਬਹੁਤ ਹੀ, ਬਾਬਾ ਜੀ ਦਾ ਮਹੰਤ ਪ੍ਰਤਾਪ ਦਾਸ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਹਨਾਂ ਨੇ ਨਾਭੇ ਤੇ ਕਿਰਪਾ ਕੀਤੀ ਹੈ।
ਮਹੰਤ ਪ੍ਰਤਾਪ
ਔਰ ਉਹ ਲੋਕ ਜਿਨ੍ਹਾਂ ਨੇ ਬੇਉਮੀਦੇ ਹੋ ਗਏ, ਜਿਨ੍ਹਾਂ ਨੂੰ ਉਮੀਦ ਨਹੀਂ ਸੀ ਕਿ ਸਾਡੀ ਨਜ਼ਰ ਦੁਬਾਰਾ ਆਊਗੀ, ਮੈਨੂੰ ਦੱਸ ਰਹੇ ਸੀ ਬਾਬਾ ਜੀ ਕਿ ਜਦੋਂ ਇਨਸਾਨ ਦੀ ਡੈਥ ਹੋ ਜਾਂਦੀ ਹੈ ਤਾਂ 5-6 ਘੰਟੇ ਤੱਕ ਉਹਦੀਆਂ ਅੱਖਾਂ ਜਿਹੜੀਆਂ ਨੇ ਉਹ ਕੰਮ ਕਰਦੀਆਂ ਰਹਿੰਦੀਆਂ ਨੇ। ਤੇ ਅਸੀਂ ਬਹੁਤ ਸਾਰੇ ਐਸੇ ਜਿਹੜੇ ਬਿਲਕੁਲ ਹੀ ਜਨਮ ਤੋਂ ਹੀ ਜਿਨ੍ਹਾਂ ਦੀ ਨਜ਼ਰ ਨਹੀਂ ਸੀਗੀ, ਅੰਨੇ ਸੀਗੇ, ਉਹਨਾਂ ਦੀ ਅਸੀਂ ਜਿਵੇਂ ਕਿਸੇ ਨੇ ਅੱਖਾਂ ਡੋਨੇਟ ਕੀਤੀਆਂ ਹੋਈਆਂ ਸੀਗੀਆਂ, ਅਸੀਂ ਰਾਈਟ ਵੇ ਥੋੜ੍ਹੀ ਹਿੰਮਤ ਕਰਕੇ ਉਹਨਾਂ ਨੂੰ 5-6 ਘੰਟੇ 'ਚ ਹਸਪੀਟਲ ਲਿਆ ਕੇ ਅੱਖਾਂ ਉਹਨਾਂ ਦੀਆਂ ਜਿਹੜੀਆਂ ਨੇ ਉਹ ਚੇਂਜ ਕਰਵਾਈਆਂ ਤੇ ਉਹਨਾਂ ਨੂੰ ਅੱਜ ਸੰਸਾਰ ਦਿਖ ਰਿਹਾ ਜੀ।
ਅਖਾੜੇ ਦਾ ਜੀ।
ਇਹ ਬਹੁਤ ਵੱਡਾ ਉਪਰਾਲਾ ਜੀ। ਔਰ ਇਹ ਜਿਹੜੀ ਅੱਖਾਂ ਦੀ ਨਜ਼ਰ ਹੈ ਤੇ ਇਹਦਾ ਜਿਹੜਾ ਦਾਨ ਹੈ ਜੀ, ਇਹ ਬਹੁਤ ਵੱਡਾ ਦਾਨ ਆਪਾਂ ਸਭ ਨੂੰ ਕਰਨਾ ਚਾਹੀਦਾ, ਨਹੀਂ ਤਾਂ ਸੜ ਕੇ ਸੁਆਹ ਹੀ ਹੋ ਜਾਣਾ ਜੀ। ਉਹ ਕਿਸੇ ਨਾ ਕਿਸੇ ਦੇ ਕੰਮ ਆਊਗਾ, ਸਰੀਰ ਦਾ ਕੋਈ ਅੰਗ, ਮੈਂ ਤਾਂ ਕਹਿੰਦਾ ਸਰੀਰ ਹੀ ਦਾਨ ਕਰ ਦੇਣਾ ਚਾਹੀਦਾ ਕਿ ਜਿਹੜੇ ਵੀ ਠੀਕ ਅੰਗ ਨੇ ਉਹ ਕਿਸੇ ਦੇ ਕੰਮ ਆ ਜਾਣ। ਤੇ ਅੱਜ ਇਸ ਅੱਖਾਂ ਦੇ ਮੁਫਤ ਕੈਂਪ ਤੇ ਮੈਂ ਮੁਬਾਰਕਬਾਦ ਦੇਣੀ ਚਾਹੁੰਦਾ ਯਾਦਵਿੰਦਰ ਜਾਦੂ ਜੀ ਹੋਰਾਂ ਨੂੰ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ, ਟੀਮ ਦਾ ਸਭ ਦਾ ਬਹੁਤ ਬਹੁਤ ਧੰਨਵਾਦ।
ਅਸੀਂ ਜੀ 10 ਵਜੇ ਓਪੀਡੀ ਸ਼ੁਰੂ ਕੀਤੀ ਸੀ, ਜਿਹੜਾ ਹੁਣ ਤੱਕ ਕਰੀਬ 325 ਮਰੀਜ਼ ਹੈ, ਜਿਹਦੇ ਵਿੱਚੋਂ ਸਾਨੂੰ 25 ਕੁ ਦੇ ਕਰੀਬ ਆਪਰੇਸ਼ਨ ਵਾਲੇ ਪੇਸ਼ੈਂਟ ਮਿਲੇ ਨੇ। ਇਹ ਸਾਡਾ ਪਹਿਲਾ ਕੈਂਪ ਸੀਗਾ ਅਖਾੜਾ ਘਮੰਡਾ ਦਾਸ ਜੀ ਅਲਾਈਸ ਬੇਰੀਆ ਵਾਲਾ ਵੱਲੋਂ। ਇਹ ਪਹਿਲਾਂ ਵੀ ਤਰਨਤਾਰਨ ਏਰੀਏ 'ਚ ਹੋਰ ਬੈਲਟ ਦੇ ਕੈਂਪ ਲਾਉਂਦੇ ਸੀ। ਅਸੀਂ ਇਹਨਾਂ ਨੂੰ ਬਾਬਾ ਜੀ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਏਰੀਏ 'ਚ ਕਾਫੀ ਮਰੀਜ਼ ਨੇ ਤੇ ਸਾਡੀ ਬੇਨਤੀ ਤੁਸੀਂ ਪ੍ਰਵਾਨ ਕਰਕੇ ਇੱਥੇ ਆਓ। ਇਹ ਜੀ ਸਾਨੂੰ 45 ਦਿਨ ਬਾਅਦ ਕਹਿੰਦੇ ਨੇ ਵੀ ਦੂਜਾ ਕੈਂਪ ਅਸੀਂ ਤੁਸੀਂ ਲਾਉਣ ਵਾਲੇ ਬਣੋ, ਕੈਂਪ ਦਾ ਜਿੰਨੇ ਮਰਜ਼ੀ ਲੱਗ ਜਾਣ ਉਹ ਤੋਂ ਜੀ, ਕਿਉਂਕਿ ਇਹਨਾਂ ਦੇ ਕਈ ਕੰਪਨੀਆਂ ਨਾਲ ਸਹਿਯੋਗ ਚੱਲਦਾ, ਜਿੱਦਾਂ ਪੇਸਟ ਸਿਸਟਮ ਹੈ ਇਹਨਾਂ ਦਾ ਜੀ।
ਬਾਬਾ ਸ਼੍ਰੀ ਚੰਦ ਜੀ ਜੈ। ਇਹ ਅਖਾੜੇ ਬਾਬਾ ਸ਼੍ਰੀ ਚੰਦ ਜੀ ਦੇ, ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦਿਆਂ ਦੇ ਵਸਾਏ ਹੋਏ ਪੰਜਾਬ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੀ ਧਰਤੀ ਤੇ ਗੁਰੂ ਰਾਮਦਾਸ ਜੀ ਦੇ 12 ਅਖਾੜੇ ਨੇ, ਜੋ ਕਿ ਉਦਾਸੀਨ ਨਿਆਂ ਅਖਾੜਾ ਕੰਖਲ ਤੋਂ ਆਪਰੇਟ ਹੁੰਦੇ ਨੇ, ਜਿਨ੍ਹਾਂ ਵਿੱਚੋਂ ਸਾਡਾ ਅਖਾੜਾ ਬੇਰੀ ਵਾਲਾ, ਅਖਾੜਾ ਬ੍ਰਹਮਬੂਟਾ ਦੇ ਸਹਿਯੋਗ ਦੇ ਨਾਲ ਅੱਜ ਇਹ ਨਾਭਾ ਸ਼ਹਿਰ ਦੇ ਵਿੱਚ ਕੈਂਪ ਲਾਇਆ ਗਿਆ ਹੈ, ਜੋ ਕਿ ਸਾਡਾ ਇਸ ਸਾਲ ਦਾ 12ਵਾਂ ਕੈਂਪ ਹੈ। ਸਾਡਾ ਇੱਕ ਆਪਣਾ ਖੁਦ ਦਾ ਹਸਪਤਾਲ।
ਅੱਛਾ ਉਪਰਾਲਾ ਹੈ। ਦੇਖੋ, ਮਨੁੱਖਤਾ ਦੀ ਸੇਵਾ ਹੀ ਅੱਵਲ ਹੈ, ਇਹੀ ਕੰਮ ਆਉਣੀ ਹੈ ਇੱਥੇ ਵੀ ਤੇ ਅੱਗੇ ਵੀ। ਜਿਵੇਂ ਆਪਾਂ ਸਪਿਰਚੁਅਲੀ ਕਹਿੰਦੇ ਆ, ਇਹੀ ਸੇਵਾ ਸਭ ਤੋਂ ਵੱਡੀ ਹੈ। ਤੇ ਅੱਖਾਂ ਦਾ ਦਾਨ ਜਿਹੜਾ, ਅੱਖਾਂ ਤੋਂ ਜਿਨ੍ਹਾਂ ਨੂੰ ਨਹੀਂ ਦਿਖਦਾ, ਔਖੇ ਨੇ, ਇਹਦਾ ਬਹੁਤ ਵੱਡਾ ਉਪਰਾਲਾ ਦੇਖਿਆ ਜਾ ਰਿਹਾ ਹੈ ਇਲਾਕੇ ਦੇ ਲੋਕਾਂ ਨੂੰ।